ਲੁਧਿਆਣਾ ਦੇ ਪਿੰਡ ਗੌਂਸਗੜ੍ਹ ਵਿਖੇ ਕੁਝ ਦਿਨਾਂ ਪਹਿਲਾਂ ਵਕੀਲ ਸਿਮਰਨਜੀਤ ਕੌਰ ਗਿੱਲ, ਜਿਸ ਦੇ ਵੱਲੋਂ ਪਿੰਡ ਦੇ ਵਿੱਚ ਨਿਕਲਣ ਵਾਲੇ ਰੇਤੇ ਦੇ ਭਰੇ ਟਿੱਪਰ, ਜਿਸ ਕਾਰਨ ਹੋਣ ਵਾਲੇ ਹਾਦਸਿਆਂ ਨੂੰ ਲੈ ਕੇ ਜਿਹੜੀਆਂ ਪਿੰਡ ਦੀਆਂ ਸੜਕਾਂ ਖਰਾਬ ਹੋ ਰਹੀਆਂ ਨੇ, ਉਸ ਦਾ ਮੁੱਦਾ ਚੁੱਕਿਆ ਗਿਆ ਸੀ, ਜਿਸ ਨੂੰ ਲੈ ਕੇ ਸਿਮਰਨ ਕੌਰ ਨੇ ਆਰੋਪ ਲਗਾਇਆ ਸੀ ਕਿ ਉਸ ਦੇ ਨਾਲ ਟਿੱਪਰ ਵਾਲੇ ਤੇ ਕੁਝ ਮਹਿਲਾਵਾਂ ਨੇ ਕੁੱਟਮਾਰ ਕੀਤੀ ਹੈ ਤੇ ਇਹ ਮਾਮਲਾ ਗਵਰਨਰ ਦੇ ਕੋਲ ਪਹੁੰਚਿਆ ਸੀ। ਉਸ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਹਮਲਾ ਕਰਨ ਵਾਲਿਆਂ ਤੇ ਕਾਰਵਾਈ ਕੀਤੀ, ਪਰ ਹੁਣ ਜਿਨ੍ਹਾਂ ਟਿੱਪਰ ਵਾਲਿਆਂ ਤੇ ਹਮਲਾ ਕਰਨ ਵਾਲਿਆਂ ਤੇ ਮਾਮਲਾ ਦਰਜ ਹੋਇਆ, ਉਹਨਾਂ ਦੇ ਪਰਿਵਾਰਕ ਮੈਂਬਰ ਪੁਲਿਸ ਕਮਿਸ਼ਨਰ ਲੁਧਿਆਣਾ ਦਫ਼ਤਰ ਪਹੁੰਚੇ ਨੇ ਤੇ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਵੀ ਕੁੱਟਮਾਰ ਹੋਈ ਹੈ, ਉਹਨਾਂ ਤੋਂ ਧੱਕੇ ਦੇ ਨਾਲ ਗੁੰਡਾ ਟੈਕਸ ਵਸੂਲੇ ਤੇ ਉਹਨਾਂ ਤੋਂ ਧੱਕੇ ਦੇ ਨਾਲ ਗੁੰਡਾ ਟੈਕਸ ਵਸੂਲੇ ਜਾਂ ਫਿਰ ਵਸੂਲਣ ਦਾ ਦਬਾਅ ਪਾਇਆ ਜਾ ਰਿਹਾ ਹੈ, ਜਿਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹਨਾਂ ਮੰਗ ਕੀਤੀ ਹੈ ਕਿ ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਦੂਜੀ ਧਿਰ ਤੇ ਵੀ ਮਾਮਲਾ ਦਰਜ ਕੀਤਾ ਜਾਵੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਆਪ ਜੀ ਦਾ, ਸਾਰੀ ਨਿਊਜ਼ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਮੇਰਾ ਨਾਮ ਪ੍ਰਹਿਲਾਦ ਸਿੰਘ। ਇਹ ਜੋ ਝਗੜਾ ਹੋਇਆ, ਪਿੰਡ ਸਸਰਾਲੀ ਕਲੋਨੀ ਹੋਇਆ। ਇਸ ਝਗੜੇ ਦੇ ਵਿੱਚ ਮੇਰਾ ਸਕਾ ਭਾਣਜਾ ਔਰ ਮੇਰੀ ਸਿਸਟਰ ਨੇ, ਜੋ ਸਾਬਕਾ ਸਰਪੰਚ ਨੇ ਮਲਕੀਤ ਕੌਰ ਜੀ। ਬੇਨਤੀ ਹੈ ਵੀ ਪ੍ਰਸ਼ਾਸਨ ਨੂੰ ਇਹ ਅਸੀਂ ਮੰਗ ਰੱਖਦੇ ਹਾਂ ਔਰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹਨਾਂ ਮੈਡਮ ਨੇ, ਗਿੱਲ ਨੇ, ਸਿਮਰਜੀਤ ਕੌਰ ਗਿੱਲ ਨੇ ਪਿੰਡ ਗੌਂਸਗੜ੍ਹ ਸਾਡਾ ਰਾਹ ਰੋਕਿਆ, ਸਾਡਾ ਟਿੱਪਰ ਟਰਾਲੀ ਸਭ ਕੁਝ ਬੰਦ ਕਰ ਦਿੱਤਾ 2 ਮਹੀਨੇ ਪਹਿਲਾਂ। ਉਸ ਚੀਜ਼ ਨੂੰ ਅਸੀਂ ਮੱਦੇਨਜ਼ਰ ਵੀ ਲੜਾਈ ਦਾ ਨਾ ਕਾਰਨ ਬਣਾਉਂਦੇ ਹੋਏ, ਪ੍ਰਸ਼ਾਸਨ ਨੂੰ ਆਪਣੇ ਹੱਥ 'ਚ ਨਾ ਲੈਂਦੇ ਹੋਏ, ਤੇ ਇਸ ਕਰਕੇ ਅਸੀਂ ਉਹ ਰਾਹ ਬੰਦ ਕਰਤਾ, ਨਹੀਂ ਲੰਘੇ ਇਹਨਾਂ ਦੇ ਪਿੰਡ 'ਚ ਹੀ। ਦੂਸਰੇ ਪਿੰਡ ਨਾਲ ਅਸੀਂ ਰਿਕੁਐਸਟ ਕਰਕੇ ਦੂਸਰੇ ਪਿੰਡ ਨੂੰ ਟਿੱਪਰ ਕੱਢਣੇ ਸ਼ੁਰੂ ਕੀਤੇ ਤੇ ਇਸ ਮੈਡਮ ਨੇ ਗੁੰਡਾਗਰਦੀ ਕਰਦਿਆਂ ਹੋਇਆਂ ਕਾਫੀ 15-20 ਬੰਦੇ ਨਾਲ ਲੈ ਕੇ ਸਾਡੇ ਪਿੰਡ ਆ ਕੇ ਜ਼ਬਰਦਸਤੀ ਧੱਕਾ ਕੀਤਾ। ਔਰ ਆ ਮੈਂ ਫੋਟੋਆਂ 'ਚ ਦਿਖਾਉਣਾ ਚਾਹੁੰਦਾ, ਦੇਖੋ ਦਸਤਾਰਾਂ ਲਾਹੀਆਂ ਗਈਆਂ ਨੇ ਤੇ ਸਿਸਟਰ ਦੀ ਸਾਡੀ ਦੀ ਆਪਣੀ ਚੁੰਨੀ ਵੀ ਪਾੜੀ ਆ ਔਰ ਇਹਨਾਂ ਨੇ ਕਾਫੀ ਧੱਕਾ ਕੀਤਾ, ਸੱਟਾਂ ਵੀ ਮਾਰੀਆਂ, ਸਿਰ ਵੀ ਪਾੜੇ ਆ। ਔਰ ਮੇਰੇ ਵੀਰ ਪਰਮਜੀਤ ਸਿੰਘ ਜੀ ਦਾ ਆ ਦੇਖੋ, ਮੈਂ ਤਸਵੀਰ 'ਚ ਦਿਖਾਉਣਾ ਚਾਹੁੰਦਾ। ਆ ਦੇਖੋ ਜੀ, ਇਹਦਾ ਹੱਥ ਵੱਢਿਆ ਗਿਆ ਵਾ ਇੱਥੇ ਇਹਨਾਂ ਦੇ ਤੇ ਧਾਰ ਹਥਿਆਰ ਮਾਰਿਆ ਗਿਆ ਵਾ, ਜਿਹਦੇ ਨਾਲ ਇਹਨਾਂ ਦੀ ਮਤਲਬ ਵੱਢੀ ਗਈ ਆ ਬਾਂਹ।
ਕਿਹਨਾਂ ਨੇ ਮਾਰੇ ਜੀ?
ਇਹ ਮੈਡਮ ਸਿਮਰਨਜੀਤ ਕੌਰ ਜਿਹੜੀ ਗਿੱਲ ਆ, ਉਹਨਾਂ ਦੇ ਨਾਲ ਜਿਹੜੇ ਮੁੰਡੇ ਆਏ ਸੀਗੇ ਨਾਲ 15-20 ਗੁੰਡੇ। ਮੈਂ ਇਹੀ ਪ੍ਰਸ਼ਾਸਨ ਤੋਂ ਮੰਗ ਰੱਖਣੀ ਚਾਹੁੰਦਾ ਵੀ ਜਿਹੜੇ ਟਿੱਪਰ ਨੇ ਉਹ ਕੀ ਮਤਲਬ ਅਨਲੀਗਲ ਨੇ? ਟਿੱਪਰਾਂ ਦੀ ਜਦੋਂ ਲੈਣ ਜਾਈਦਾ, 50-50 ਲੱਖ ਰੁਪਈਆ ਉਹਨਾਂ ਨੂੰ ਅਸੀਂ ਮਤਲਬ ਇੰਸਟਾਲਮੈਂਟ 'ਚ ਲੈ ਕੇ ਆਉਂਦੇ ਆ। ਉਹਨਾਂ ਦੀ ਹਰ ਮੰਥ ਦੀ ਲੱਖ ਰੁਪਈਆ ਇੰਸਟਾਲਮੈਂਟ ਹੈਗੀ ਆ। ਕਿੱਥੋਂ ਅਸੀਂ ਇੰਸਟਾਲਮੈਂਟ ਪੇ ਕਰਨੀ ਆ? ਇੰਸਟਾਲਮੈਂਟ ਅਸੀਂ ਤਾਂ ਹੀ ਪੇ ਕਰਾਂਗੇ ਅਗਰ ਅਸੀਂ ਕਮਾਵਾਂਗੇ। ਗੌਰਮੈਂਟ ਨੇ ਰੁਜ਼ਗਾਰ ਦਿੱਤਾ ਰੇਤੇ ਦਾ। ਰੇਤੇ ਦਾ ਰੁਜ਼ਗਾਰ ਜਿਹੜਾ ਵਾ, ਜਿਹੜੀ ਰੋਡ ਪਿੰਡ ਦੀ ਖੱਡ ਆ, ਉਹ ਅਪਰੂਵਡ ਹੈਗੀ ਆ, ਇੱਕ ਨੰਬਰ 'ਚ ਖੱਡ ਹੈਗੀ ਆ, ਡੇ ਡੇ ਚੱਲਦੀ ਆ, ਨਾਈਟ ਬਿਲਕੁਲ ਨਹੀਂ ਚੱਲਦੀ। ਸਵੇਰੇ ਮਤਲਬ 8 ਵਜੇ ਤੋਂ ਲੈ ਕੇ ਕਰੀਬ 4 ਵਜੇ ਤੱਕ ਸ਼ਾਮੀ ਬੰਦ ਹੋ ਜਾਂਦਾ ਖੱਡਾ। ਠੀਕ ਹੈ ਜੀ। ਜੇ ਕੋਈ 2 ਨੰਬਰ ਦੀ ਹੋਵੇ ਖੱਡ ਤਾਂ ਉਹ ਰਾਤ ਨੂੰ ਚੱਲੇ।
ਹੁਣ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਕੋਈ ਮੰਗ, ਮਤਲਬ ਸਾਡੇ ਨਾਲ ਸਪੋਰਟ ਨਹੀਂ ਕੀਤੀ ਗਈ, ਉਲਟਾ ਸਾਡੇ ਬੰਦਿਆਂ ਦੀ ਕੁੱਟਮਾਰ ਹੋਈ ਆ, ਸਾਡੇ ਬੰਦਿਆਂ ਤੇ ਹੀ ਪਰਚੇ ਕੀਤੇ ਗਏ ਨੇ।
ਲੜਾਈ ਦਾ ਕਾਰਨ ਕੀ ਸਮਝਦੇ ਹੋ ਜੀ? ਐਡੀ ਵੱਡੀ ਲੜਾਈ ਵੱਧ ਜਾਣੀ ਇੱਕ ਟਿੱਪਰਾਂ ਨੂੰ ਲੈ ਕੇ।
ਦੇਖੋ ਜੀ, ਲੜਾਈ ਦਾ ਕਾਰਨ ਇਹ ਆ ਵੀ ਦੇਖੋ, ਤੁਸੀਂ ਵੀ ਸਾਰੇ ਸਮਝਦਾਰ ਹੋ, ਜਦ ਅਸੀਂ ਬੀਬੀ ਦੇ ਪਿੰਡ ਚੋਂ ਟਿੱਪਰ ਰੋਕ ਦਿੱਤੇ ਨੇ, ਹਰ ਇੱਕ ਬੰਦੇ ਨੂੰ ਰਾਈਟ ਆਪਣੋ ਆਪਣਾ ਆ ਕਿ ਉਹ ਹੁਣ ਪੂਰੇ ਪੰਜਾਬ 'ਚ ਗਵਰਨਰ ਤਾਂ ਨਹੀਂ ਲੱਗੀ ਜੀ, ਉਹ ਇੱਕ ਵਕੀਲ ਹੀ ਆ। ਵਕੀਲ ਦਾ ਕੰਮ ਹੁੰਦਾ ਕਿ ਆਪਣੀ ਵਕਾਲਤ ਕਰਨਾ। ਕਿਸੇ ਦਾ ਝਗੜਾ ਹੋ ਗਿਆ, ਬੀਬੀ ਕਹਿੰਦੀ ਆ ਮੈਂ ਭਲਾ ਕਰਨ ਆਈ ਆ, ਲੋਕਾਂ ਦੇ ਹੱਕ ਲਈ ਖੜੀ ਆ। ਲੋਕਾਂ ਦੇ ਹੱਕ ਲਈ ਖੜਨਾ, ਜਿਹੜਾ ਕੋਈ ਕਿਸੇ ਦਾ ਝਗੜਾ ਹੁੰਦਾ ਉਹਦੇ ਫ੍ਰੀ ਕੇਸ ਲੜ, ਕਿਸੇ ਧੀ ਭੈਣ ਨੂੰ ਕੋਈ ਪ੍ਰੋਬਲਮ ਆ, ਕਿਸੇ ਦਾ ਤਲਾਕ ਹੁੰਦਾ, ਤਲਾਕ ਰੋਕਣ ਤੋਂ ਬਚਾ, ਉਹਦਾ ਘਰ ਵਸਾ। ਇਹ ਹੁੰਦੀ ਹੈ ਮਤਲਬ ਇਨਸਾਨੀਅਤ, ਜਿਹੜਾ ਭਲਾ ਕਰਨਾ। ਇਹ ਤਾਂ ਭਲਾ ਹੈ, ਇਹ ਤਾਂ ਗੁੰਡਾਗਰਦੀ ਹੈ, 15 ਬੰਦੇ ਲੈ ਕੇ ਦੂਜੇ ਪਿੰਡ ਦੇ ਵਿੱਚ ਪਹੁੰਚ ਜਾਣਾ।
ਨਹੀਂ, ਫਿਰ ਵੀ ਬੰਦ ਕਰਾਉਣ ਦੇ ਵਿੱਚ ਕੋਈ ਵਜ੍ਹਾ ਹੋਊਗੀ, ਬਲੈਕਮੇਲਿੰਗ ਆ, ਕੋਈ ਪੈਸੇ ਮੰਗ ਆ ਜਾਂ ਕੁਛ ਵਾ?
ਦੇਖੋ ਜੀ, ਬਲੈਕਮੇਲਿੰਗ, ਬਿਲਕੁਲ ਬਲੈਕਮੇਲਿੰਗ ਆ। ਇਕੱਲਾ ਰੋਡ ਪਿੰਡ ਦਾ ਖੱਡਾ ਦਿੰਦਾ ਜਾਂ ਸਰਹਾਲੀ ਕਲੋਨੀ ਦਾ, ਹੋਰ ਆਲੇ ਦੁਆਲੇ ਪਿੰਡਾਂ ਦੇ ਸਾਰੇ ਖੱਡੇ ਚੱਲਦੇ ਆ, ਹਰੀਕੇ ਪੱਤਨ ਤੱਕ ਮਤਲਬ ਖੱਡੇ ਚੱਲਦੇ ਆ, ਉੱਥੇ ਨਹੀਂ ਇਹ ਜਾ ਸਕਦੀ ਬੀਬੀ? ਜਿਹੜਾ ਹਿਮਾਚਲ ਤੋਂ ਨੇਰਾ ਗਟਕਾ ਆਂਦਾ, ਜੋ ਵੀ ਆਂਦਾ, ਓਵਰਲੋਡ ਆਂਦਾ, ਕਿ ਉੱਥੇ ਜਾਮ ਲਾਵੇ ਇਹ ਆਪਣੇ ਪਿੰਡ ਤੋਂ ਬਾਹਰ ਜਾ ਕੇ? ਗੱਲ ਇਹ ਆ ਵੀ ਸਿਰਫ ਇਸ ਖੱਡੇ ਤੋਂ ਇਹਨੂੰ ਪ੍ਰੋਫਿਟ ਨਹੀਂ ਆਂਦੀ ਕੋਈ ਵੀ।
ਕੀ ਡਿਮਾਂਡ ਵੈਸੇ ਕੀ ਕੀਤੀ ਜਾ ਰਹੀ ਹੈ?
ਦੇਖੋ, ਡਿਮਾਂਡ ਤਾਂ ਹੁਣ ਇਹੀ ਆ ਵੀ ਮਤਲਬ ਉਹਦਾ ਤਾਂ ਸਿੱਧਾ ਹੀ ਮੁੱਦਾ ਆ ਵੀ ਬਲੈਕਮੇਲਿੰਗ ਦਾ ਮੁੱਦਾ ਆ।
ਕੋਈ ਡਿਮਾਂਡ ਤਾਂ ਰੱਖੀ ਹੋਊਗੀ ਵੀ ਮੈਂ ਕੀ ਲੈਣਾ ਕੀ ਨਹੀਂ ਲੈਣਾ।
ਡਿਮਾਂਡ ਤਾਂ ਦੇਖੋ ਜੀ, ਡਿਮਾਂਡ ਤਾਂ ਜਿਹੜੀ ਇਹੀ ਆ ਵੀ ਉਹ ਹਰ ਟਿੱਪਰ ਕੋਲੋਂ, ਜਿਹਦੇ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗੇ, ਦੱਸੋ, ਉਹਨਾਂ ਨੂੰ ਧਮਕਾਉਂਦੀ ਆ, ਡਰਾਉਂਦੀ ਆ। ਜਿਹੜਾ ਕੋਈ ਡਰਾਈਵਰ ਹੁੰਦਾ ਉਹ ਪਹਿਲਾਂ ਹੀ ਡਰ ਜਾਂਦਾ ਵੀ ਮੈਡਮ ਵਕੀਲ ਹੈ, ਇਹਨਾਂ ਪਤਾ ਨਹੀਂ ਕਿਹੜਾ ਕੇਸ ਪਾ ਦੇਣਾ ਆ।
ਜਿਹੜੀ ਜੀ ਅੱਜ ਤੋਂ 2023-24 ਦੇ ਵਿੱਚ ਉਹਦੀਆਂ ਪਰਚੀਆਂ ਨੇ ਗੁਰਦੁਆਰੇ ਸਾਹਿਬ ਦੀਆਂ ਸਾਰੇ ਪਿੰਡਾਂ 'ਚ ਲੱਗੀਆਂ ਹੋਈਆਂ ਸੀਗੀਆਂ, ਜਿਹੜੀਆਂ ਪ੍ਰਸ਼ਾਸਨ ਨੇ ਬੰਦ ਕਰਾਈਆਂ ਸੀਗੀਆਂ। ਇਹ ਜਿਹੜੀ ਗੱਲ ਹੈ ਨਾ, ਇਹ ਮੈਡਮ ਕੱਲ੍ਹ ਦੇ ਲਾਈਵ ਦੇ ਵਿੱਚ ਮੰਨੀ ਹੋਈ ਆ ਕਿ ਹਾਂ, ਪਹਿਲਾਂ ਸਾਡੇ ਪਿੰਡ ਵਾਲੇ ਪਰਚੀਆਂ ਕੱਟਦੇ ਸੀਗੇ। ਇਹ ਤੁਸੀਂ ਭਾਵੇਂ ਉਹਨਾਂ ਤੋਂ ਸਵਾਲ ਕਰ ਸਕਦੇ ਹੋ, ਜੇ ਨਹੀਂ ਤਾਂ।
ਪਰਚੀ ਕਾਹਦੀ ਕੱਟਦੇ ਸੀਗੇ ਜੀ?
ਗੁਰਦੁਆਰੇ ਦੇ ਨਾਂ ਤੇ ਪਰਚੀ ਕੱਟ ਹੁੰਦੀ ਹੈ ਜੀ, ਗੁਰੂ ਘਰ ਦੇ ਨਾਂ ਤੇ।
ਕਿੰਨੇ ਦੀ ਜੀ?
200, 500, ਗੱਡੀ ਦਾ ਬਕਾਇਦਾ ਨੰਬਰ ਪਿਆ ਮੇਰੇ ਕੋਲ, 4-5 ਪਰਚੀਆਂ ਨੇ, ਆ ਦੇਖ ਸਕਦੇ ਹੋ ਤੁਸੀਂ।
ਤੁਹਾਡਾ ਕੀ ਕਹਿਣ ਦਾ ਮਤਲਬ ਆ ਵੀ ਇਹਦੇ ਚ ਇਸ ਗੁਰੂ ਦੇ ਪਰਚੀਆਂ ਦੀ ਆੜ ਦੇ ਵਿੱਚ ਪੈਸੇ ਇਕੱਠੇ ਕੀਤੇ?
ਇਹ ਬੰਦ ਹੋ ਗਈ 2000
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, 2023 ਦੇ ਵਿੱਚ ਬੰਦ ਹੋ ਗਿਆ ਸੀ ਜੀ ਸਾਰਾ ਕੁਝ। ਇਹ ਪ੍ਰਸ਼ਾਸਨ ਨੇ ਬੰਦ ਕਰਾਤਾ ਵੀ ਇਹ ਗੁੰਡਾ ਟੈਕਸ ਆ, ਇਹ ਬੰਦ ਕਰੋ, ਇਹ ਨਹੀਂ ਕਿਸੇ ਨੂੰ ਵੀ ਦੇਣਾ ਹੈਗਾ।
ਦੇਖੋ, ਪ੍ਰਸ਼ਾਸਨ ਤੋਂ ਇਹੀ ਮੰਗ ਰੱਖਦੇ ਆ।
ਇਹ ਜਿਹੜਾ ਕੱਲ੍ਹ ਉਹਨੇ ਲਾਈਵ ਹੋ ਕੇ ਮੰਨਿਆ ਔਰ ਕਿਸੇ ਮੀਡੀਆ ਵਾਲੇ ਨੇ ਵੀ ਉਹਨਾਂ ਨਾਲ ਗੱਲ ਕੀਤੀ ਸੀ, ਉਹਦੇ ਵਿੱਚ ਉਹ ਬਕਾਇਦਾ ਮੰਨਦੇ ਨੇ ਕਿ ਪਹਿਲਾਂ ਕੱਟ ਹੁੰਦੀਆਂ ਸੀਗੀਆਂ, ਤੁਸੀਂ ਪਹਿਲਾਂ ਪੁੱਛ ਲਿਓ। ਜਦੋਂ ਇਹ ਕੱਟ ਹੁੰਦੀਆਂ ਨਾ, ਇੱਕ ਦਿਨ ਦੇ ਵਿੱਚ ਘੱਟੋ ਘੱਟ 40-40 ਹਜ਼ਾਰ ਰੁਪਇਆ ਇਕੱਠਾ ਹੁੰਦਾ ਸੀਗਾ, ਉਹਦੇ ਵਿੱਚ ਹਰੇਕ ਦਾ ਹਿੱਸਾ ਪੈਂਦਾ ਜੀ।
ਕੀ ਦੁਬਾਰੇ ਹੁਣ ਫੇਰ ਇਹ ਪਰਚੀ ਸਿਸਟਮ ਚਾਹੁੰਦੇ ਨੇ?
ਇਹ ਪਰਚੀ ਸਿਸਟਮ ਹੀ ਹੈ ਜੀ, ਤਾਂ ਹੀ ਉਹ ਇੰਨਾ ਕੁਝ ਕਰ ਰਹੇ ਆ। ਨਹੀਂ ਤੇ ਜਿਹੜਾ ਉਹ ਇਹ ਵੀ ਨਾਲ ਕਹਿ ਰਿਹਾ ਕਿ ਇੱਕ ਜਿਹੜਾ ਉਹਨਾਂ ਦਾ ਕੇਸ ਹੁੰਦਾ 1 ਲੱਖ ਰੁਪਇਆ ਫੀਸ ਆ ਉਹਨਾਂ ਦੀ। ਚਲੋ ਜੇ ਅਸੀਂ ਗਲਤ ਆ ਨਾ ਟਿੱਪਰਾਂ ਵਾਲੇ ਸਾਰੇ ਹੀ, ਤਾਂ ਉਹ ਮੈਡਮ ਦੇ ਘੱਟੋ ਘੱਟ 100 ਜਾਂ 50 ਕੇਸ ਹੈਗਾ ਹੀ ਆ ਨਾ, ਉਹਦੀ 1 ਲੱਖ ਦੇ ਹਿਸਾਬ ਨਾਲ ਕਿੰਨੀ ਆਮਦਨ ਬਣਦੀ ਆ? ਉਹ ਤੋਂ ਟੈਕਸ ਲਿਆ ਕਿਸੇ ਗਵਰਨਮੈਂਟ ਨੇ? ਉਹ ਕਿੰਨਾ ਕੁ ਆਪ ਟੈਕਸ ਭਰਦੀ ਆ? ਅਸੀਂ ਤਾਂ ਰੋਡ ਟੈਕਸ ਵੀ ਦਿੰਨੇ ਆ, ਸਾਲ ਦਾ ਟੈਕਸ ਵੀ ਭਰਦੇ ਆ, ਟੂਲ ਟੈਕਸ ਵੀ ਭਰਦੇ ਆ, ਗੱਡੀਆਂ ਦੇ ਟਾਇਰਾਂ ਤੇ ਵੀ ਟੈਕਸ ਆ ਜੀ।
ਹਰ ਚੀਜ਼ ਤੇ ਟੈਕਸ ਆ। ਅਸੀਂ ਸਾਰਾ ਕੁਝ ਭਰ ਕੇ ਤੁਰੇ ਫਿਰਦੇ ਆ, ਉਹ ਮੈਡਮ ਟੈਕਸ ਭਰਦੀ ਹੈ, ਦੱਸੋ?
ਕੀ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੁਹਾਡੀ ਮਦਦ ਨਹੀਂ ਕਰ ਰਿਹਾ?
ਬਿਲਕੁਲ ਨਹੀਂ ਕਰ ਰਹੀ ਜੀ। ਅੱਜ ਇਹੀ ਅਸੀਂ ਮੰਗ ਪੱਤਰ ਦੇਣ ਆਏ ਆ ਵੀ ਸਾਡਾ ਹੈਲਪ ਕੀਤੀ ਜਾਵੇ, ਜੋ ਜਿਹਤੇ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਹਰਜਿੰਦਰ ਕੌਰ ਆ।
ਅੱਛਾ, ਅੱਜ ਇਕੱਠੇ ਹੋਏ ਹੋ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਕਿ ਜਿਹੜੇ ਮੈਡਮ ਨੇ ਇਹ ਕੀਤੀ ਆ ਦੂਸਰੇ ਪਿੰਡ ਜਾ ਕੇ ਗੁੰਡਾਗਰਦੀ, ਨਾ ਕਿਸੇ ਨੂੰ ਜਾਣਦੀ ਨਾ ਉਹ, ਉਹਦੇ ਕਰਕੇ ਵੀ ਇਹਨੇ ਕੁੱਟਮਾਰ ਜਿਹੜੀ ਸ਼ੁਰੂ ਕੀਤੀ ਅਣਜਾਣ ਲੋਕਾਂ ਤੇ ਵੀ। ਤੇ ਦੂਜੀ ਇਹ ਜਿਹੜੀ ਇਹਨੇ ਸਾਡੀਆਂ ਵੀ ਚੁੰਨੀਆਂ ਲਾਹੀਆਂ ਜਾਂ ਬਿਨਾਂ ਗੱਲ ਤੋਂ ਇਹਨਾਂ ਦੇ ਜਿਹੜੇ ਨਾਲ ਆਏ ਗੁੰਡੇ, ਉਹਨਾਂ ਨੇ ਸਾਡੇ ਤੇ ਜਿਹੜੇ ਹੱਥ ਚੱਕੇ ਆ, ਸਾਨੂੰ ਕਿਤੇ ਇਨਸਾਫ ਨਹੀਂ ਮਿਲਿਆ ਹਾਲੇ ਤੱਕ, ਨਾ ਹੀ ਸਾਡੀ ਮੰਗ ਹੋਈ। ਸਾਡੇ ਵੀ ਚੁੰਨੀਆਂ ਲਾਹੀਆਂ, ਪੱਗਾਂ ਸਾਡੇ ਵੀ ਬੰਦੇ ਦੇ ਲਾਹੀਆਂ, ਕੇਸਾਂ ਦੀ ਵੀ ਬੇਅਦਬੀ, ਵਾਲ ਸਾਡੇ ਵੀ ਪੱਟੇ ਗਏ ਨੇ। ਤੇ ਇਹ ਮੈਡਮ ਹਰੇਕ ਜਗ੍ਹਾ ਜਾ ਕੇ ਕਹਿ ਰਹੀ ਵੀ ਮੇਰੀ ਚੁੰਨੀ ਉਤਰੀ, ਮੇਰੀ ਚੁੰਨੀ। ਸਾਡੀ ਇੱਜ਼ਤ ਬਰਾਬਰ ਨਹੀਂ ਹੈ? ਸਾਰੀਆਂ ਜਨਾਨੀਆਂ ਪੰਜਾਬ ਦੀਆਂ ਇੱਕੋ ਜਿਹੀਆਂ ਨਹੀਂ ਹੈ ਕਿ ਉਹ ਵਕੀਲ ਹੋਣ ਦੇ ਨਾਤੇ ਉਹਦੀ ਇੱਜ਼ਤ ਥੋੜੀ ਜ਼ਿਆਦਾ ਹੋਊਗੀ।
ਤੇ ਪੁਲਿਸ ਨੇ ਕੋਈ ਮੁਕੱਦਮਾ ਨਹੀਂ ਦਰਜ ਕੀਤਾ ਜੀ ਹੁਣ?
ਨਹੀਂ ਕੀਤਾ ਹੈਗਾ। ਸੁਖਵਿੰਦਰ ਸਿੰਘ ਨੇ ਸਾਨੂੰ ਹੱਥ ਲਾਇਆ। ਇਨਫੈਕਟ ਕੱਲ ਦੀ ਵੀਡੀਓ 'ਚ ਉਹਨਾਂ ਨੇ ਕਿਹਾ ਵੀ ਸਾਡੇ ਕਕਾਰ ਲਾਹੇ। ਅਸੀਂ ਇੱਕ ਸਿੱਖ ਹਾਂ, ਸਾਨੂੰ ਪਤਾ ਨਹੀਂ ਕਕਾਰਾਂ ਦੀ ਵੈਲਿਊ ਕੀ ਆ।
ਪ੍ਰਸ਼ਾਸਨ ਤੋਂ ਮੰਗ ਕੀ ਹੈ ਜੀ ਹੁਣ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ ਸਹੀ ਤਰੀਕੇ ਨਾਲ ਜਾਂਚ ਕੀਤੀ ਜਾਵੇ, ਜਿਹੜੇ ਸਾਡੇ ਤੇ ਹੋਏ ਆ, ਉਹਨਾਂ ਨੇ ਸਾਡੇ ਪਿੰਡ 'ਚ ਜਿਹੜੇ ਆ ਕੇ ਗੁੰਡਾਗਰਦੀ ਕੀਤੀ, ਉਹਦੇ ਤੇ ਉਹਦੀ ਚੰਗੀ ਤਰ੍ਹਾਂ ਜਾਂਚ ਕਰਕੇ ਉਹਨੂੰ ਸਜ਼ਾ ਦਵਾਈ ਜਾਵੇ।
ਅੱਛਾ, ਹਰਦੀਪ ਸਿੰਘ ਮੁੰਡੇ ਦੇ ਵੀ ਬਿਆਨ ਆਏ ਸੀ, ਉਹਨਾਂ ਦਾ ਕਹਿਣਾ ਸੀ ਕਿ ਹਾਂ ਵੀ ਟਿੱਪਰ ਜਿਹੜੇ ਇਲੀਗਲ ਨਹੀਂ ਚੱਲ ਰਹੇ, ਮਤਲਬ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ
ਉਹਨਾਂ ਨੇ ਵੀ ਹੱਕ ਦੀ ਗੱਲ ਕੀਤੀ ਜੀ।
ਹਾਂਜੀ, ਬਿਲਕੁਲ। ਜੇ ਅਨਲੀਗਲ ਹੁੰਦੇ ਤੇ ਫਿਰ ਇਹ ਦਿਨੇ ਥੋੜੀ ਚਲਾਉਣਾ ਸੀ, ਫਿਰ ਤਾਂ ਰਾਤ ਨੂੰ ਚੱਲਣੀ ਸੀ ਜੇ ਅਨਲੀਗਲ ਹੁੰਦੀ। ਤੇ ਮੈਡਮ ਜੇ ਹੁੰਦੀ ਤੇ ਇਹਨਾਂ ਕੋਲ ਕੋਈ ਨੋਟਿਸ ਜਾਂ ਕੋਈ ਵੀ
ਜਿਹੜੀ ਖੱਡ ਆ ਜੀ ਉਹ।
ਹਾਂਜੀ ਹਾਂਜੀ ਹਾਂਜੀ, ਬੋਲੋ।
ਜਿਹੜੀ ਆਪਾਂ ਆਹ ਕਰਦੇ ਆ, ਕੋਈ ਵੀ ਆਪਾਂ ਪੰਜਾਬ ਬੰਦ ਕਰਦੇ ਆ ਜਾਂ ਚੱਕਾ ਜਾਮ ਕਰਦੇ ਆ, ਇੱਕ ਦਿਨ ਪਹਿਲਾਂ ਪੰਜਾਬ 'ਚ ਨੋਟਿਸ ਆਉਂਦਾ। ਇਹ ਮੈਡਮ ਨੇ ਬਿਨਾਂ ਨੋਟਿਸ ਦਿੱਤੇ ਸ਼ਾਮ ਨੂੰ ਉੱਥੇ ਮੰਜਾ ਡਾਹ ਕੇ ਬਹਿ ਗਈ।
ਕਾਰਨ ਕੀ ਸਮਝਦੇ ਹੋ?
ਕਾਰਨ ਇਹ ਕਿ ਬਲੈਕਮੇਲਿੰਗ।
ਪੈਸੇ ਦੀ ਡਿਮਾਂਡ ਹੋਈ ਸੀ?
ਹਾਂਜੀ, ਇਨਡਾਇਰੈਕਟ ਨਹੀਂ, ਡਾਇਰੈਕਟ ਨਹੀਂ ਕਰ ਰਹੀ ਹੈ, ਇਨਡਾਇਰੈਕਟ ਕਰ ਰਹੀ ਹੈ।
ਕਿੰਨੇ?
ਜੇ ਡਾਇਰੈਕਟ ਮੰਗੂਗੀ ਤਾਂ ਫਿਰ ਉਹਦਾ ਪਰਦਾਫਾਸ਼ ਹੋ ਜਾਣਾ।
ਅੱਛਾ, ਇਹ ਵੀ ਕਿਹਾ ਜਾ ਰਿਹਾ ਪਹਿਲਾਂ ਪਰਚੀਆਂ ਵੀ ਕੱਟੀਆਂ ਜਾਂਦੀਆਂ ਸੀ।
ਹਾਂਜੀ,
ਕਿੰਨੇ ਦੀ ਪਰਚੀ ਕੱਟੀ ਸੀ ਇੱਕ ਟਰਾਲੇ ਦੀ?
200, 500। ਇਨਫੈਕਟ ਸਾਡੇ ਵੀ ਪਿੰਡ 'ਚੋਂ ਕਈ ਵਾਰ ਕੱਟੀਆਂ ਗਈਆਂ ਨੇ, ਪਰ ਅਸੀਂ ਇਹ ਚੀਜ਼ਾਂ ਨਹੀਂ ਇਨਵੋਲਵ ਕੀਤੀਆਂ, ਸਾਡੇ ਬੰਦ ਹੋ ਗਈਆਂ।
ਅੱਛਾ, ਰੋਜ਼ ਦੇ ਕਿੰਨੇ ਟਿੱਪਰ ਲੰਘਦੇ ਸੀ?
ਰੋਜ਼ ਦੇ ਹੁਣ ਇਹ 200, 200, 300।
ਅੱਛਾ, 200 300 ਰੋਜ਼ ਦਾ। ਕਿੰਨੇ ਇੱਕ ਟਿੱਪਰ ਦੇ ਪੈਸੇ ਲੈਂਦੇ ਸੀ ਉਹ ਪਹਿਲਾਂ?
ਪਹਿਲਾਂ 200 ਤੋਂ ਸ਼ੁਰੂ ਹੋਏ ਸੀ।
ਅੱਛਾ ਜੀ।
ਹਾਂਜੀ, ਤੇ ਹਾਂਜੀ ਹਾਂਜੀ, ਫਿਰ ਹੋਰ ਬੂਟਾ ਪਿੰਡ ਚੱਲਦੇ ਆ, ਉਹਦੇ ਇੰਨੇ ਟਿੱਪਰ ਦਿਨ ਰਾਤ ਚੱਲਦੇ ਆ, ਉੱਥੇ ਮੈਡਮ ਜਾਂਦੀ ਨਹੀਂ ਹੈ।
ਤੇ ਹੁਣ ਟਿੱਪਰ ਦੀ ਪਰਚੀ ਬੰਦ ਕਰਤੀ ਤਾਂ ਸਾਰਾ?
ਉੱਥੇ ਕਿਉਂ ਨਹੀਂ ਜਾ ਰਹੀ ਹੈ?
ਨਹੀਂ ਜੀ ਨਹੀਂ, ਸਰਕਾਰੀ ਹੈ। ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਵਿੱਚੋਂ ਨਿਕਲਦਾ ਇੱਕ ਪਰ ਹਾਲਾਂਕਿ।
ਸੜਕ ਇੱਕੋ ਹੀ ਖਰਾਬ ਹੋ ਰਹੀ ਆ, ਹੋਰ ਨਹੀਂ ਹੋ ਰਹੀਆਂ, ਸਾਰੇ ਕਿਤੇ ਹੋ ਰਹੀਆਂ।
ਓਕੇ, ਠੀਕ ਹੈ Ma'am.
Thank you.
Sir, ਕੀ ਨਾਮ ਹੈ ਸਰ ਤੁਹਾਡਾ, ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਗੁਰਮੁਖ ਸਿੰਘ ਜੀ।
ਗੁਰਮੁਖ ਜੀ, ਅੱਜ ਇਕੱਠੇ ਹੋਏ, ਕਾਰਨ ਕੀ ਹੈ ਜੀ?
ਮੈਂ ਇੱਕ ਕਾਰਨ ਤਾਂ ਸਾਡਾ ਇਹੀ ਹੈ ਜੀ, ਤੇ ਮੈਂ ਸੀਪੀ ਸਾਹਿਬ ਨੂੰ ਅਰਜ਼ ਬੇਨਤੀ ਕਰਨੀ ਚਾਹੁੰਦਾ, ਡੀਸੀ ਸਾਹਿਬ ਨੂੰ ਅਰਜ਼ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਸਾਨੂੰ ਨਵੇਂ ਡੀਟੀਓ ਆਰਟੀਓ ਦਿੱਤੇ ਆ, ਜਿਹੜੇ ਬਿਨਾਂ ਵਜ੍ਹਾ ਕਰਕੇ ਸਾਡੇ ਗੱਡੀਆਂ ਦੇ ਚੈੱਕਅਪ ਕਰਦੇ ਆ, ਕਾਗਜ਼ ਪੱਤਰ ਚੈੱਕ ਕਰਦੇ ਆ, ਪੋਲੂਸ਼ਨ ਚੈੱਕ ਕਰਦੇ ਆ, ਤੇ ਉਹਨਾਂ ਕੋਲ ਦੱਸੋ ਵੀ ਕਿਹੜੀ ਅਥਾਰਟੀ ਆ ਜਿਹੜੇ ਉਹ ਰੋਡ ਤੋਂ ਸਾਡੀਆਂ ਗੱਡੀਆਂ ਗੁਜ਼ਰਦੀਆਂ ਨੇ।
ਜਿਹੜੇ ਰੋਡ ਤੋਂ ਸਾਡੀਆਂ ਗੱਡੀਆਂ ਗੁਜ਼ਰਦੀਆਂ ਨੇ, ਉਹ ਸਾਰੀ ਗੌਰਮੈਂਟ ਦੀ ਰੋਡ ਆ, ਕਿਸੇ ਦੀ ਪਰਸਨਲੀ ਕਿਸੇ ਦੀ ਰਜਿਸਟਰੀ ਨਹੀਂ ਹੈਗੀ। ਉਦੋਂ ਤੋਂ ਫਿਰ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਸਾਡਾ ਰਾਹ ਜਲਦ ਤੋਂ ਜਲਦ ਖੁਲ੍ਹਾਇਆ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਸਿੰਘਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ, ਕੇਸਾਂ ਦੀ ਬੇਅਦਬੀ ਕੀਤੀ ਗਈ ਆ, ਉਹਦਾ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਅਸੀਂ ਚਾਹੁੰਦੇ ਆ ਵੀ ਸਾਡੀ ਉਹ ਸੁਣਵਾਈ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ।
ਅੱਛਾ, ਕਾਰਵਾਈ ਨਹੀਂ ਹੋ ਰਹੀ, ਕਾਰਨ ਕੀ ਸਮਝਦੇ ਹੋ?
ਪ੍ਰਹਲਾਦ ਜੀ, ਆਹ ਲੇਬਰ ਵਾਲੇ ਬੰਦੇ ਬੁਲਾ ਲਓ ਵੀਰੇ, ਇੱਧਰ ਆਇਓ।
ਕਾਰਨ ਤਾਂ ਜੀ ਹੁਣ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ, ਪਤਾ ਨਹੀਂ ਕੀ ਕਾਰਨ ਆ ਜੀ। ਉਹ ਜਨਾਨੀ ਕਰਕੇ ਇੱਕ ਕਾਰ ਮਤਲਬ ਹੈਗੀ ਆ, ਇੱਕ ਵਕੀਲ ਆ, ਲੋਕਾਂ ਨੂੰ ਡਰਾਉਂਦੀ ਧਮਕਾਉਂਦੀ ਆ।
ਤੇ ਸਿੱਖ ਜਥੇਬੰਦੀਆਂ ਨੇ ਟਾਈਪ ਕੀਤਾ ਤੁਸੀਂ?
ਨਹੀਂ ਜੀ, ਸਿੱਖ ਜਥੇਬੰਦੀਆਂ ਦਾ ਨਹੀਂ ਕੀਤਾ ਜੀ ਅਜੇ ਤੱਕ।
ਦੇਖੋ, ਮੌਕੇ ਦਾ ਸਰਪੰਚ ਹੋਣ ਦੇ ਕਾਰਨ ਆ, ਇਸ ਬੰਦੇ ਨੇ ਇਸ ਬਜ਼ੁਰਗ ਦੀ ਦਾੜ੍ਹੀ ਪੱਟੀ ਹੈ ਜੀ, ਇਸ ਬਜ਼ੁਰਗ ਨੇ।
ਜੋ ਮੌਜੂਦਾ ਸਰਪੰਚ।
ਦੇਖੋ, ਮੌਜੂਦਾ ਸਰਪੰਚ ਆ, ਕਿਹੋ ਜਿਹੀ ਸੋਚ ਰੱਖਦੇ ਨੇ, ਉਹ ਵੀ ਦੂਸਰੇ ਪਿੰਡ ਜਾ ਕੇ, ਆਪਣੇ ਪਿੰਡ ਨਹੀਂ। ਜਿਸ ਦਿਨ ਇਹਨਾਂ ਦੇ ਪਿੰਡ, ਆਪਣੇ ਪਿੰਡ ਧਰਨਾ ਲੱਗਿਆ ਸੀ, ਉਸ ਟਾਈਮ 50 ਤੋਂ 60 ਬੰਦੇ ਸੀਗੇ ਇਹਨਾਂ ਦੇ ਪਿੰਡ, ਮਤਲਬ ਪਲੱਸੇ ਹੋਣਗੇ। ਜਿਸ ਦਿਨ ਸਾਡੇ ਪਿੰਡ ਉਸ ਦਿਨ ਸਿਰਫ 15 ਬੰਦੇ ਸੀ, ਕੁਝ ਬਾਹਰੋਂ ਬਾਹਰੋਂ ਬੰਦੇ ਜਾ ਸੀ, ਇਹਦੇ ਪਿੰਡ ਦੇ ਬੰਦੇ ਥੋੜ੍ਹੇ ਸੀਗੇ। ਜਿਹੜੇ ਸਿਆਣੇ ਬੰਦੇ ਸੀ ਉਹ ਨਹੀਂ ਆਏ ਇਹਨਾਂ ਦੇ ਪਿੰਡੋਂ ਕਿ ਅਸੀਂ ਦੂਸਰੇ ਪਿੰਡ ਨਹੀਂ ਜਾਣਾ ਹੈਗਾ, ਦੂਸਰੇ ਪਿੰਡ ਸਾਡਾ ਰਾਈਟ ਨਹੀਂ ਬਣਦਾ ਹੈਗਾ ਰੋਕਣ ਦਾ ਉਹਨਾਂ ਦਾ। ਉਹ ਦੂਸਰੇ ਪਾਸੇ ਰਾਹ।